ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਇੱਕ ਟੌਪ ਦਾ ਨਗੀਨਾ ਜਰਸੀ ਸੇਲ ਲਈ ਲੈ ਕੇ ਆਏ ਆਂਗੇ, ਤਾਜੀ ਸੂਈ ਤੇ ਬੱਚਾ ਆ ਗਿਆ ਮਗਰ ਕਰਮ ਵਾਲੀ ਦੇ ਬੱਸੀ, ਉਹ ਵੀ ਬਹੁਤ ਟੌਪ ਦਾ ਬੱਚਾ ਦਿੱਤਾ ਕਰਮ ਵਾਲੀ ਨੇ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਬਾਕੀ ਦੀ ਜਿਹੜੀ ਗੱਲਬਾਤ ਆ ਬਾਈ, ਆਜੋ ਆਪਾਂ ਕਰਦੇ ਆਂ ਬਾਈ ਨਾਲ। ਆਜੋ ਬਾਈ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋ ਠੀਕ ਹੋ ਬਾਈ ਜੀ?
ਹਾਂ ਹਾਂ ਠੀਕ ਠਾਕ ਬਿੰਦਰ।
ਕਿਵੇਂ ਚੱਲਦਾ ਬਾਈ ਕੰਮ ਕਾਰ?
ਕੰਮ ਕਾਰ ਠੀਕ ਆ ਬੂਟੇ, ਮਹਾਰਾਜ ਦੀ ਕਿਰਪਾ।
ਠੀਕ ਹੈ ਬਾਈ, ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਬਿੰਦਰ ਰੇਸ਼ਮ ਸਿੰਘ, ਪਿੰਡ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਨੇੜੇ ਪਿੰਡ ਬਾਈ ਆਪਣਾ।
ਨੇੜੇ ਆਪਾਂ ਨੂੰ ਇਧਰੋਂ ਨੈਣ ਵਾਲਾ ਰਹਿ ਗਿਆ, ਇਧਰੋਂ ਰਾਈਆ ਰਹਿ ਗਿਆ।
ਹੂੰ ਠੀਕ ਹੈ, ਮੋਬਾਈਲ ਨੰਬਰ ਬੋਲ ਦਿਓ ਆਪਣਾ।
ਬਿਆਸੀ ਅੱਠ ਸੌ ਨੱਬੇ ਚੌਂਤੀ ਇੱਕ ਸਤਾਈ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ।
ਹੂੰ
ਸਭ ਤੋਂ ਪਹਿਲਾਂ ਤਾਂ ਬਾਈ ਜੇ ਗੱਲ ਕਰੀਏ ਪੂਰੇ ਵੱਡੇ ਕੱਦ ਕਾਠ ਚੱਕ ਨਹੀਂ?
ਹਾਂ ਬਿੰਦਰ, ਪੰਜਾਬ ਵਾਲੀ ਜਰਸੀ ਆ, ਬਹੁਤ ਟੌਪ ਦੀ ਆ।
ਹੂੰ ਸਹੀ ਗੱਲ ਆ,
ਤੇ ਬਾਕੀ ਕੁਆਲਿਟੀ ਕਵੂਲਟੀ ਬੱਚੀ ਦੀ, ਥਣ ਗੁਲਾਬੀ, ਬੱਚਾ ਬਹੁਤ ਚੰਗਾ ਦਿੱਤਾ ਵਾ ਬੱਚੀ ਨੇ।
ਬਾਹਲੀ ਚੰਗੀ ਆ ਨਾ। ਤੇ ਕਿਹੜਾ ਸੂਆ ਸੂਈ ਆ ਬਾਈ ਇਹ?
ਦੂਜਾ ਸੂਈ ਆ ਬਿੰਦਰ, ਪਿਓਰ।
ਕਦੋਂ ਕੁ ਸੂਈ ਆ ਬਾਈ?
ਇਹ ਤੜਕੇ ਬੂਟੇ ਪੰਜ ਬਿੰਦਰ ਪੰਜ ਵਜੇ ਸੂਈ ਆ।
ਪੰਜ ਵਜੇ। ਤੇ ਬੱਚਾ ਕੀ ਆ ਗਿਆ ਇਹਦੇ ਮਗਰ?
ਹਾਂ, ਬੱਚਾ ਬੱਚੀ ਆ ਬੂਟੇ ਦੇ, ਬਹੁਤ ਚੰਗੀ ਆ, ਛੋਟਾ ਕੰਨ, ਨਾੜੂਆ ਨਾਲ ਆ ਹੈ।
ਬੱਸੀ ਆ ਨਾ, ਬੱਸੀ ਬਾਹਲੀ ਚੰਗੀ ਆ ਬਾਈ ਹਨਾ। ਹੂੰ ਨਿੱਕਾ ਕੰਨ, ਚੰਗਾ ਕੱਦ ਕਾਠ, ਮੈਂ ਕਹਿੰਦਾ ਬੱਚਾ ਸੋਹਣਾ ਤਿਆਰ ਹੋਣ ਵਾਲਾ ਕਿ ਨਹੀਂ?
ਹਾਂ, ਬਹੁਤ ਸੋਹਣਾ ਤਿਆਰ ਹੋਣਾ ਬੂਟੇ, ਪਾਲਣ ਵਾਲਾ ਬੰਦਾ ਲੈ ਕੇ ਜਾਊ ਨਾ, ਬਹੁਤ ਸੋਹਣਾ ਬੱਚਾ ਬਣੂ।
ਹੂੰ ਸਹੀ ਗੱਲ ਆ। ਹੂੰ ਸਹੀ ਗੱਲ ਆ।
ਕੁਆਲਿਟੀ ਕੁਆਲਿਟੀ ਦਿਖਾ ਦੇ ਬਿੰਦਰ ਬੱਚੀ ਦੀ ਹੈ।
ਮੈਂ ਕਹਿਣਾ ਬਾਈ ਕਿਆ ਬਾਤ ਆ, ਲੇਵੇ ਦੀ ਜਿਹੜੀ ਫੀਟਿੰਗ ਆ ਨਾ।
ਬੱਚੇ ਨੂੰ ਦੁੱਧ ਚੰਗਾਤਾ ਕਿਲੋ ਡੇਢ ਕਿਲੋ, ਐਵੇਂ ਗੱਪ ਮਾਰਨ ਨੂੰ ਆਪਾਂ ਕਹਿ ਦਈਏ ਕੱਢਤਾ, ਕੁਛ ਨਹੀਂ ਕੱਢਿਆ, ਕਿਲੋ ਡੇਢ ਕਿਲੋ ਬੱਚੇ ਨੂੰ ਪਿਆਤਾ।
ਹੂੰ ਠੀਕ ਹੈ, ਬਾਕੀ ਥਣ ਬੜਾ ਚੰਗਾ ਆ ਗਿਆ ਹਨਾ।
ਠੀਕ ਆ, ਥਣ ਥੁਣ ਬਹੁਤ ਚੰਗਾ ਗਾ।
ਸਹੀ ਗੱਲ ਆ, ਲੈ ਕੱਲਾ ਕੱਲਾ ਥਣ, ਅਸਲ ਪੀੜ੍ਹੀ ਦੇ ਪਾਵੇ ਨਾਲ ਦਾ ਥਣ ਲੱਗਿਆ ਵਾ।
ਹਾਂ ਹਾਂ, ਠੰਡੀ ਸੀਲ ਦਿਖਾ ਦੇ ਬਿੰਦਰ, ਕੋਈ ਚੱਕਰ ਵਾਲੀ ਗੱਲ ਹੀ ਨਹੀਂ।
ਹੂੰ ਲੈ ਜਿਵੇਂ ਮਰਜ਼ੀ ਉਹ ਕਰੀ ਚੱਲ, ਹੱਥ ਫੇਰੀ ਚੱਲ, ਚੱਕਰ ਹੀ ਨਹੀਂ ਕੋਈ ਕਿ ਨਹੀਂ?
ਲੈ ਲੈ ਨਾ, ਕੋਈ ਚੱਕਰ ਹੀ ਨਹੀਂ।
ਹੂੰ ਸਹੀ ਗੱਲ ਆ ਬਈ, ਠੰਡੀ ਠੰਡੀ ਫੁੱਲ। ਖੋਲ ਦਿਓ ਬਈ, ਤੋਰ ਦਿਓ। ਬਾਕੀ ਜਿਹੜੀ ਬਰੀਡ ਆ ਇਹਦੇ ਤੇ ਨਾ, ਇਹਦੀ ਸੁਨੱਖਪਣਾ ਇਹਦੇ ਚ ਬਾਹਲਾ ਕਿ ਨਹੀਂ ਬਾਈ?
ਹਾਂ ਬਿੰਦਰ, ਜਰਸੀਆਂ ਮਿਲੀ ਜਾਂਦੀਆਂ, ਪੰਜਾਬ ਵਾਲੀ ਜਰਸੀ ਆ, ਮੰਨ ਲਾ ਪੰਜਾਬ ਵਾਲੀ ਜਰਸੀ ਬਹੁਤ ਔਖੀ ਨਿਕਲਦੀ ਆ ਹਨਾ।
ਅਸਲ ਵਿੱਚ ਜੇ ਗੱਲ ਕਰੀਏ ਹੁਣ ਸੂਆ ਵੀ ਨਹੀਂ ਮੰਨਿਆ ਕਿ ਨਹੀਂ?
ਸੂਆ ਵੀ ਨਹੀਂ ਮੰਨਿਆ ਬੱਚੀ ਨਾ, ਅੱਧੇ ਘੰਟੇ 'ਚ ਬੱਚੀ ਦੀ ਘੰਟੇ 'ਚ ਜੇਰ ਪੈਗੀ।
ਹੂੰ ਆ ਪਈ ਆ ਬਾਈ ਜੇਰ, ਓਕੇ ਜੇਰ ਆ।
ਹਾਂ, ਜੇਰ ਕੰਪਲੀਟ ਆ, ਜੇਰ ਦਿਖਾ ਦੇ।
ਹੂੰ ਐ ਨੂੰ ਤੋਰ ਦੇ ਲੰਮੀ, ਆਪਾਂ ਦਿਖਾ ਦਈਏ ਸਮਾਰ ਕੇ ਦਾ ਲੇਵਾ ਲੂਵਾ ਕਰਮ ਵਾਲੀ ਦਾ ਬਾਈ। ਚੰਗੇ ਵਜਨ ਵਜੂਦ ਵਾਲੀ ਜਰਸੀ ਆ। ਤੇ ਕਿੰਨਾ ਕੁ ਇਹਨੇ ਦੁੱਧ ਪਾਇਆ, ਕਿੰਨਾ ਕੁ ਪਾ ਦੂ ਬਾਈ?
ਹਾਂ ਬਿੰਦਰ, ਮੈਂ ਬਾਹਲਾ ਨਹੀਂ ਕਹਿੰਦਾ, ਬੱਚੀ ਅਠਾਰਾਂ ਉੱਨੀ ਕਿਲੋ ਦੁੱਧ ਪਾ ਦੂ, ਜਿਹੜੇ ਹਿਸਾਬ ਨਾਲ ਬੱਚੀ ਬਣ ਗਈ ਹਨਾ।
ਬਾਕੀ ਲੇਵਾ ਵਾਲਾ ਕਮਾਲ ਦਾ ਹਨਾ।
ਲੇਵਾ ਬਹੁਤ ਚੰਗਾ, ਪੰਦਰਾਂ ਚੌਦਾਂ ਪੰਦਰਾਂ ਕਿਲੋ ਤਾਂ ਪਹਿਲੇ ਸੂਏ ਦਾ ਕੱਢਿਆ ਹੋਇਆ ਬੱਚੀ ਦਾ ਹਨਾ।
ਸਹੀ ਗੱਲ ਲੈ। ਹੂੰ ਅਸਲ ਵਿੱਚ ਜੇ ਗੱਲ ਕਰੀਏ ਨਾ, ਹੂੰ ਬਾਹਲੀ ਪਿਆਰੀ ਖੜਨੀ ਆ।
ਐਂ ਤੂੰ ਦੇਖ ਪੱਟ ਚੌੜੇ ਕਰ ਕਰ ਸਕਦੀ ਆ, ਖੜਨੀ ਖੁੜਨੀ ਦਿਖਾ ਬੱਚੀ ਦੀ ਕਿੰਨੀ ਚੰਗੀ ਆ। ਬੇਲ ਬੂਲ ਕੰਨ ਕੁੰਨ ਬਹੁਤ ਛੋਟਾ, ਘਰੇ ਰੱਖਣ ਵਾਲੀ ਬੱਚੀ ਆ ਯਾਰ, ਬੰਦਾ ਘਰੇ ਚੋਣ ਵਾਲਾ ਯਾਦ ਹੀ ਕਰੂਗਾ ਦੁੱਧ ਤੇ ਬੱਚੀ ਲਾਉਣੀ ਹੋਵੇ।
ਸਹੀ ਗੱਲ ਆ। ਲੈ ਹੂੰ ਬਾਕੀ ਬਾਈ ਬੱਚਾ ਵੀ ਮਗਰ ਬੜਾ ਚੰਗਾ ਪਾ ਗਈ ਕਿ ਨਹੀਂ?
ਹਾਂ, ਬੱਚਾ ਬਹੁਤ ਚੰਗਾ ਗਾ।
ਸਹੀ ਗੱਲ ਆ। ਬੱਚਾ ਵੀ ਮਗਰ ਬੱਸੀ ਆ ਗਈ, ਬੱਸੀ ਵੀ ਬਾਹਲੀ ਬਾਈ ਕੁਆਲਿਟੀ ਵਾਲੀ ਦਿੱਤੀ ਆ ਕਰਮ ਵਾਲੀ ਨੇ।
ਹਾਂ, ਬਹੁਤ ਕੁਆਲਿਟੀ ਵਾਲੀ ਬੱਚੀ ਆ।
ਹੂੰ ਸਹੀ ਗੱਲ ਆ, ਤਿਆਰ ਹੋਣ ਲਈ ਆਇਆ ਮੰਨ ਲਓ ਵੀ ਤੁਹਾਨੂੰ ਅੱਜ।
ਹਾਂ, ਇੱਕ ਦੇ ਨਾਲ ਤੂੰ ਐ ਮੰਨ ਲਾ ਦੋ ਜਾਨਵਰ ਆ ਹਨਾ, ਇੱਕ ਨਾਲ ਫ੍ਰੀ ਮੰਨ।
ਹਾਂ ਦੋ ਜਾਨਵਰ ਆ, ਸਹੀ ਗੱਲ ਆ। ਬਾਕੀ ਇਹ ਨਹੀਂ ਗੱਲ ਹੈਗੀ ਵੀ ਛੋਟਾ ਜਿਹਾ ਬੱਚਾ ਕਿ ਨਹੀਂ?
ਨਾ ਨਾ, ਬੱਚੀ ਪੂਰੀ ਡਬਲ ਆ ਬਿੰਦਰ, ਕੱਦ ਕਾਠ ਵਾਲੀ ਬੱਚੀ ਆ, ਕੋਈ ਉਹ ਚੀਜ਼ ਨਹੀਂ।
ਹੂੰ ਸਹੀ ਗੱਲ ਆ ਬਾਈ। ਤੇ ਬਾਈ ਫਿਰ ਮੁੱਲ ਕੀ ਰਹੂ ਇਹਦਾ?
ਮੁੱਲ ਵਿੰਦਰੇ ਦਾ ਕਰਾਉਣ ਨੂੰ ਕੋਈ ਮਰਜ਼ੀ ਕਰਾ ਲਾ, ਚੁਰਾਸੀ ਕਰਾ ਲਾ, ਪਚਾਸੀ ਕਰਾ ਲਾ, ਤਿਰਾਸੀ ਹਜ਼ਾਰ ਚ ਮਾਨਤਾਨ ਕਰ ਦੂੰਗਾ।
ਹੂੰ ਠੀਕ ਹੈ। ਮੁੱਲ ਕਰਾਉਣ ਨੂੰ ਬਾਈ ਕਹਿੰਦਾ ਪਚਾਸੀ ਕਰਾ ਲਾ, ਭਾਵੇਂ ਕਰਾ ਲਾ ਚੁਰਾਸੀ, ਤਿਰਾਸੀ ਹਜ਼ਾਰ ਰੁਪਏ ਦੀ ਵੈੜ ਆਪਾਂ ਦੇ ਦੇਣੀ ਆ।
ਹਾਂ ਹਾਂ, ਕਿਉਂ ਸੂਈ ਸਵਾਈ ਆ, ਬਸ ਇਹ ਤਾਂ ਦੁੱਧ ਹੀ ਪਾਉਣਾ ਮੰਨ ਲਾ ਦੋ ਦਿਨ ਬੋਲਾ ਬੋਲੇ ਚੋਂ ਕੱਢ ਕੇ ਹਨਾ।
ਹੂੰ ਤੇ ਚੋਣ ਚਵਾ ਕਿਵੇਂ ਦਾ ਫਿਰ?
ਚੋਣ ਚਵਾ ਇੱਕ ਨੰਬਰ ਆ ਬੂਟੇ। ਬਿੰਦਰ ਆਪਾਂ ਧਾਰਾ ਮਾਰ ਕੇ ਦਿਖਾਵਾਂਗੇ।
ਧਾਰਾ ਮਾਰੋਗੇ ਬਾਈ? ਮਾਰ ਦੋ ਬਾਈ, ਕੋਈ ਗੱਲ ਨੀ।
ਬੱਚਾ ਕੇਰਾਂ।
ਠੀਕ ਹੈ। ਬੱਚਾ ਬਾਈ ਕਹਿੰਦਾ ਲਾਓ ਚਾਹੇ ਨਾ ਲਾਓ ਬਾਈ, ਕੋਈ ਦਿੱਕਤ ਨਹੀਂ, ਬਾਕੀ ਠੰਡੀ ਠੰਡੀ ਦੇਖ ਯਾਰ ਹਨਾ।
ਹਾਂ, ਠੰਡੀ ਠੁੰਡੀ ਤਾਂ ਇੱਕ ਨੰਬਰ ਹੀ ਆ।
ਹੂੰ ਸਹੀ ਗੱਲ ਆ ਬਾਈ।
ਹਜੇ ਮੰਨ ਲਾ ਤੂੰ ਦੋ ਕੁ ਘੰਟੇ ਹੋਇਆ ਸੂਈ ਨੂੰ।
ਹੂੰ ਬੱਚਾ ਰੱਜਾ ਕਰਕੇ ਪੀਂਦਾ ਨਹੀਂ ਹੁਣ।
ਰੱਜਾ ਮੈਂ ਬਿੰਦਰ ਮੈਂ ਪਿਆ ਤਾਂ ਐਵੇਂ ਕਹਾਂ, ਕੋਈ ਚੱਕਰ ਹੀ ਨਹੀਂ, ਲਾਉਣਾ ਲਾ ਲਾ, ਨਹੀਂ ਲਾਉਣਾ ਨਾ ਲਾ।
ਠੀਕ ਆ, ਬੱਚਾ ਲਾਉਣਾ ਲਾਓ ਚਾਹੇ ਨਾ ਲਾਓ ਬਾਈ ਕਹਿੰਦਾ ਬਾਈ ਕੋਈ ਦਿੱਕਤ ਨਹੀਂ, ਬਾਕੀ ਚੋਣ ਜਵਾਬ ਪਸ਼ੂ ਹੂੰ
ਹੂੰ ਲੈ ਬਿੰਦਰ ਮੰਗਰਲੇ ਮੂਹਰ ਲੈ ਦਿਖਾ। ਪੋਲੀ ਆ, ਭੂ ਕਰ ਗਈ ਆ ਚੋਣ। ਲੈ
ਲੈ ਬਾਈ ਚੈੱਕ ਕਰੋ ਚੋਣ ਜਵਾਬ।
ਲੈ ਆਉਂਦੀ ਆ ਬਿੰਦਰ, ਲੈ ਦਮ ਦਮ ਵਰਦੀ ਆ,
ਲੈ ਚੋਣ ਜਵਾਬ ਬਹੁਤ ਚੰਗਾ ਹੈ ਨਾ। ਹੂੰ
ਇੱਕ ਨੰਬਰ ਆ।
ਬਾਈ ਕਹਿੰਦਾ ਬਾਈ ਉਂਗਲ ਤੇ ਸੱਟ ਵੱਜੀ ਆ ਤਾਂ ਕਰਕੇ ਥੋੜਾ ਜਿਹਾ। ਲੈ ਚੋਣ ਚਵਾ ਦੇਖੋ, ਬੜੀ ਮੋਟੀ ਚਵਾਈ ਆ ਬਾਈ ਹਨਾ।
ਲੈ ਪੂਰੀ ਮੋਟੀ ਆ ਬਿੰਦਰ ਯਾਰ।
ਹੂੰ ਸਹੀ ਗੱਲ ਆ, ਨਿਬੜਨ ਵਾਲੀ ਚਵਾਈ।
ਕਿਉਂ ਆਪਾਂ ਕੱਢਿਆ ਨਹੀਂ ਨਾ, ਐਵੇਂ ਕਹਦਾ ਮੈਂ ਕੱਢਿਆ, ਬੱਚੇ ਨੂੰ ਪਿਆ ਕੱਢ ਕੇ ਬਸ।
ਹੂੰ ਸਹੀ ਗੱਲ ਆ, ਨਿਬੜਨ ਵਾਲੀ ਚਵਾਈ ਆ ਬਾਈ ਲੱਗੀ ਵੀ ਕਰਮਾਂ ਨੂੰ, ਬਹੁਤ ਸੋਹਣੀ ਚਵਾਈ ਕਹਿ ਸਕਦਾ।
ਲੈ ਚੰਗੀ ਆ,
ਸਹੀ ਗੱਲ ਆ ਬਾਈ, ਥਣਾ ਥਣਾ ਦਾ ਸਾਈਜ਼ ਇੱਕ ਨੰਬਰ।
ਇੱਕ ਨੰਬਰ ਆ ਯਾਰ, ਚੋਣ ਚਾਣ ਤੇ ਗਰੰਟੀ ਆ।
ਹੂੰ ਸਹੀ ਗੱਲ।
ਹੈਂ, ਗੁਲਾਬੀ ਥਾਣਾ।
ਹੂੰ ਜੇ ਕਿਸੇ ਵੀ ਵੀਰ ਨੂੰ ਬਾਈ ਬੈੜ ਪਸੰਦ ਆਵੇ ਤਾਂ ਬਾਈ ਨਾਲ ਕਰਿਓ ਕੰਟੈਕਟ। ਵੀਡੀਓ ਨੂੰ ਵੇਖਣ ਲਈ ਧੰਨਵਾਦ।